Bhana Sidhu ਨੇ ਪੋਸਟ ਪਾ ਕੇ amritpal singh mehron ਦੀ ਸਪੋਰਟ ਕੀਤੀ ਸੀ, ਕਿਹਾ ਕਿ ਅਸੀਂ ਤੁਹਾਡੇ ਨਾਲ ਹਾਂ। ਤਾਂ ਕੁਝ ਲੋਕਾਂ ਨੇ ਉਸ ਗੱਲ ਦਾ ਵਿਰੋਧ ਕੀਤਾ ਸੀ ਤੇ bhana sidhu ਦੀ ਟੀਮ ਪੇਜ ਦੇ ਵੱਲੋਂ ਇੱਕ ਸਟੋਰੀ ਅਪਲੋਡ ਕੀਤੀ ਗਈ ਆ। ਇੱਕ ਵਾਰੀ ਉਹ ਸਟੋਰੀ ਤੁਸੀਂ ਪੜ੍ਹੋ। ਇਸ ਸਟੋਰੀ ਦੇ ਵਿੱਚ ਲਿਖਿਆ ਗਿਆ ਹੈ, bhana sidhu ਤੇ ਪ੍ਰੋਡਿਊਸਰ ਦੋ ਵੱਖ-ਵੱਖ ਨਾਮ ਨੇ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਭਾਨਾ ਬਾਈ ਮਜਬੂਰੀ ਵਿੱਚ ਕੁਝ ਮਹੀਨੇ ਪ੍ਰੋਡਿਊਸਰ ਦੇ ਕਹਿਣ ਕਰਕੇ ਵੀਡੀਓਜ਼ ਵਿੱਚ ਆਉਂਦਾ ਰਿਹਾ, ਪਰ ਗੱਲ ਇਹ ਵੀ ਆ ਕਿ ਅਲੱਗ ਹੋਣ ਦਾ ਕਾਰਨ ਵੀ ਇਹੀ ਵੀਡੀਓ ਸੀਗੀਆਂ। ਬਾਕੀ ਮਹਿਰੋਂ ਚਾਚੇ ਨੂੰ ਜਦੋਂ ਮਰਜ਼ੀ ਪੁੱਛ ਲੈਣਾ। ਭਾਨੇ ਸਿੱਧੂ ਜਾਂ ਉਸ ਦੀ ਟੀਮ ਨੇ ਕਦੇ ਵੀ ਕਿਸੇ ਗਲਤ ਦੀ ਸਪੋਰਟ ਨਹੀਂ ਕੀਤੀ, ਚਾਹੇ ਕੋਈ ਆਪਦਾ ਹੋਵੇ ਜਾਂ ਬੇਗਾਨਾ, ਗਲਤ ਗਲਤ ਹੀ ਆ। ਭਰਾ ਸਾਡੇ ਸਾਰੇ ਹੀ ਨੇ, ਪਰ ਗਲਤ 'ਚ ਕਿਸੇ ਦਾ ਸਾਥ ਨਹੀਂ। Bhana sidhu ਦੀ ਟੀਮ ਦੇ ਵੱਲੋਂ ਇਹ ਰਿਪਲਾਈ ਦਿੱਤਾ ਗਿਆ ਹੈ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਜੇਕਰ ਤੁਸੀਂ ਉਹ ਵੀਡੀਓ ਦੇਖਣੀ ਆ ਤਾਂ ਉਸ ਦਾ ਲਿੰਕ ਡਿਸਕ੍ਰਿਪਸ਼ਨ ਅਤੇ ਫਸਟ ਕਮੈਂਟ 'ਚ ਪਾਤਾ, ਉੱਥੇ ਜਾ ਕੇ ਤੁਸੀਂ ਉਹ ਵੀਡੀਓ ਦੇਖਿਓ। ਉਸ ਵੀਡੀਓ ਦਾ ਜਵਾਬ ਦਿੱਤਾ ਹੈ bhana sidhu ਅਤੇ ਉਸ ਦੀ ਟੀਮ ਨੇ।